ਸੰਸਾਰ ਭਰ ਵਿੱਚ ਵਸਦੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਜਾਣਕਾਰੀ ਦੇ ਦਈਏ ਕਿ ਜੋ ਮੂਵਮੈਂਟ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਤੋਂ ਚੌਦਾਂ ਨਵੰਬਰ ਦੋ ਹਜ਼ਾਰ ਤੇਰਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਭਾਈ ਗੁਰਬਖਸ਼ ਸਿੰਘ khalsa ਜੀ ਨੇ ਆਰੰਭੀ ਸੀ, ਉਸ ਸਾਰੀ ਦੀ ਸਾਰੀ ਮੂਵਮੈਂਟ ਨੂੰ, ਉਸ ਸੰਘਰਸ਼ ਨੂੰ ਇੱਕ ਕਾਵਿ ਰੂਪ ਦੇ ਵਿੱਚ ਆਪ ਸਭ ਜੀ ਦੇ ਸਾਹਮਣੇ ਰੱਖ ਰਹੇ ਹਾਂ, ਜੋ ਅਸੀਂ ਪ੍ਰੈਕਟੀਕਲ ਉੱਥੋਂ ਦੇਖ ਕੇ, ਸੁਣ ਕੇ ਤੇ ਲਗਾਤਾਰ ਜਾਣਕਾਰੀ ਲੈ ਕੇ ਇਕੱਠੀ ਕੀਤੀ ਹੈ ਤੇ ਉਸ ਨੂੰ ਇੱਕ ਕਾਵਿ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਚੌਦਾਂ ਨਵੰਬਰ ਤੋਂ ਅੱਜ ਤੱਕ ਦੀ ਲਿਖਣ ਲੱਗਾ ਸੱਚਾਈ, ਲੱਗਿਆ ਮੋਰਚਾ ਮੋਹਾਲੀ ਦੇ ਵਿੱਚ ਸਿੰਘਾਂ ਦੀ ਕਰੋ ਰਿਹਾਈ। ਭਾਈ ਗੁਰਬਖਸ਼ ਸਿੰਘ ਨੇ ਗੁਰੂ ਅੱਗੇ ਪੁਕਾਰ ਲਗਾਈ, ਕਹਿੰਦਾ singh ਰਿਹਾ ਹੋਣ ਤੋਂ ਪਹਿਲਾਂ ਮੈਂ ਛਕਣੀ ਨਹੀਂ ਗਰਾਈ। ਮੋਰਚੇ ਨੇ ਹੌਲੀ ਹੌਲੀ ਚਲਦਿਆਂ ਇੱਕ ਲਹਿਰ ਦਾ ਰੂਪ ਲੈ ਆਈ। ਕੁਝ ਦਿਨ ਮਗਰੋਂ ਦੇਸ਼ਾਂ ਵਿਦੇਸ਼ਾਂ ਤੋਂ ਹਰ ਪਾਸਿਓਂ ਇਹੀ ਪਵੇ ਸੁਣਾਈ। ਸੁਣ ਕੇ ਹੁਣ ਤਾਂ ਚਾਰੇ ਪਾਸਿਓਂ ਸਰਕਾਰ ਹਰਕਤ ਵਿੱਚ ਆਈ। ਪਹਿਲਾਂ ਆਇਆ ਪ੍ਰਧਾਨ ਮੱਕਾਰ, ਉਸਨੇ ਸਰਕਾਰੀ ਬੋਲੀ ਸੁਣਾਈ। ਕਹਿੰਦਾ ਚੱਕ ਲੈ ਤੰਬੂ ਆਪਣਾ, ਕਿਸੇ ਹੋਰ ਜਗ੍ਹਾ ਲਗਾਈ, ਜਾਂ ਚੁੱਪ ਕਰਕੇ ਪ੍ਰਸ਼ਾਦਾ ਛਕ ਲੈ, ਐਵੇਂ ਹੋਰ ਨਾ ਮਾਰ ਭਕਾਈ। ਗੁਰਬਖਸ਼ ਸਿੰਘ ਨੇ ਗੱਲ ਸੁਣ ਪੂਰੀ ਮੱਕੜ ਦੀ ਰੇਲ ਬਣਾਈ। ਕਹਿੰਦਾ ਇੱਜ਼ਤ ਨਾਲ ਹੀ ਤੁਰ ਜਾ ਇੱਥੋਂ, ਛਿੱਤਰ ਖਾ ਕੇ ਨਾ ਜਾਈਂ। ਜਾ ਕੇ ਮੱਕੜ ਨੇ ਆਪਣੇ ਆਕਾ ਨੂੰ ਪੂਰੀ ਗੱਲ ਦੁਹਰਾਈ ਤੇ ਮੱਕੜ ਤੋਂ ਜਦ ਗੱਲ ਬਣੀ ਨਾ, ਡਿਊਟੀ ਜਥੇਦਾਰ ਦੀ ਲਾਈ। ਜਥੇਦਾਰਾ ਤੂੰ ਹੁਣ ਜਾ ਕੇ singh ਦੇ ਮੂੰਹ ਵਿੱਚ ਪਾ ਗਰਾਈ। ਜਥੇਦਾਰ ਦੇ ਵੀ ਕੱਖ ਨਾ ਪੱਲੇ, ਇੱਕ ਪਾਸੇ ਖੂਹ ਤੇ ਦੂਜੇ ਪਾਸੇ ਖਾਈ। ਸੋਚੇ ਆਪਣੇ ਅੰਦਰੋਂ ਅੰਦਰੀ, ਜੇ singh ਨੇ ਮੇਰੀ ਵੀ ਗੱਲ ਨਾ ਪੁਗਾਈ ਤਾਂ ਹਰ ਪਾਸਿਓਂ ਬਦਨਾਮੀ ਹੋ ਜੂ, ਹੋਊਗੀ ਮੇਰੇ ਉੱਤੇ ਜੱਗ ਹਸਾਈ। ਰਾਤ ਪੂਰੀ ਉਹ ਸੋਚੇ ਬੈਠਾ ਕਿਵੇਂ ਭੁੱਖ ਹੜਤਾਲ ਜਾਵੇ ਤੁੜਾਈ। ਫੋਨ ਕੀਤੇ ਫਿਰ ਕਈਆਂ ਨੂੰ ਉਹਨੇ, ਕਹਿੰਦਾ ਮੈਨੂੰ ਕੁਝ ਨਾ ਆਵੇ ਸੁਝਾਈ। ਅੰਤ ਇੱਕ ਗੱਲ ਚੇਤੇ ਆ ਗਈ ਜਿਹੜੀ ਕੁਝ ਸਮੇਂ ਪਹਿਲਾਂ ਸੀ ਦੁਹਰਾਈ, ਨਿਰਪ੍ਰੀਤ ਦੀ ਭੁੱਖ ਹੜਤਾਲ ਵੀ ਤਾਂ ਇਹਨਾਂ ਨੇ ਹੀ ਸੀ ਤੁੜਾਈ। ਆਪਣੇ ਮੋਢਿਓਂ ਗੱਲ ਉਹਨਾਂ ਲਾਹ ਕੇ ਗੁਰਮਤਿ ਦੀ ਢਾਲ ਬਣਾਈ। ਆਦੇਸ਼ ਕਰਕੇ ਕਹਿਤਾ ਸਿੰਘਾ ਗੁਰਮਤਿ ਵਿੱਚ ਵਰਤਾਂ ਦੀ ਹੈ ਮਨਾਹੀ, ਤੂੰ ਚੁੱਪ ਕਰਕੇ ਪ੍ਰਸ਼ਾਦਾ ਛਕ ਲੈ, ਸਿੰਘਾਂ ਦੀ ਬਾਦਲ ਕਰਾਉਣਗੇ ਰਿਹਾਈ।
Singh ਵੀ ਸੋਚੇ ਅੰਦਰੋਂ ਅੰਦਰੀ, ਹੁਣ ਇਹਨੂੰ ਸਿੰਘਾਂ ਦੀ ਯਾਦ ਕਿਵੇਂ ਆਈ, ਐਵੇਂ ਤਾਂ ਨਹੀਂ ਕਿਤੇ ਬਣਦੀ ਲਹਿਰ ਤੋਂ ਸਰਕਾਰ ਹੋਵੇ ਘਬਰਾਈ। ਤਾਂ ਹੀ ਉਹਨਾਂ ਨੇ ਆਪਣੇ ਪਾਲਤੂ ਕੋਲੋਂ ਮੈਨੂੰ ਇਹ ਗੱਲ ਹੈ ਅਖਵਾਈ। Singh ਕਹਿੰਦਾ, ਸੁਣੋ ਜਥੇਦਾਰ ਜੀ, ਜਦ ਤੱਕ ਹੁੰਦੀ ਨਹੀਂ ਸਿੰਘਾਂ ਦੀ ਰਿਹਾਈ, ਤਦ ਤੱਕ ਚੱਲਦਾ ਰਹੂ ਮੋਰਚਾ, ਤੁਸੀਂ ਲੈ ਕੇ ਸੋਜੋ ਰਜਾਈ। ਕਹਿ ਕੇ Singh ਨੇ ਫੋਨ ਕੱਟਤਾ, ਪਰ ਜਥੇਦਾਰ ਨੂੰ ਨੀਂਦ ਨਹੀਂ ਆਈ। ਸੋਚੀ ਜਾਵੇ ਕਿਵੇਂ ਕਹੂੰ ਆਕਾ ਨੂੰ, ਜੋ ਗੱਲ ਗੁਰਬਖਸ਼ Singh ਨੇ ਕੱਢ ਸੁਣਾਈ। ਰਾਤ ਪੂਰੀ ਉਹ ਰਿਹਾ ਸੋਚਦਾ ਕਿ ਕਿਹੜੀ ਨੀਤੀ ਜਾਵੇ ਬਣਾਈ। ਸੁੱਝੀ ਜੁਗਤ ਕੁਝ ਦੇਰ ਮਗਰੋਂ ਇੱਕ ਰਾਹ ਪਿਆ ਉਹਨੂੰ ਦਿਖਾਈ। ਕੁਝ ਟੁੱਕੜ ਬੋਚਾਂ ਦੀ ਉਸ ਆਪਣੇ ਇੱਕ ਨਵੀਂ ਟੀਮ ਬਣਾਈ ਤੇ ਭੇਜ ਦਿੱਤੀ ਫਿਰ ਮੋਰਚੇ ਵੱਲ ਨੂੰ ਤੇ Singh ਦੇ ਆਲੇ ਦੁਆਲੇ ਬਿਠਾਈ। ਪਲ ਪਲ ਦੀ ਰਿਪੋਰਟ ਦੇ ਦਿਓ ਜੋ ਵੀ ਪਵੇ ਸੁਣਾਈ। ਕੱਲ ਤੱਕ ਸੀ ਜੋ ਮੋਰਚਾ ਪੰਥਕ, ਅੱਜ ਤਬਦੀਲੀ ਆਈ। ਚੌਦਾਂ ਤਰੀਕ ਤੋਂ ਬਣੀ ਹੋਈ ਲਹਿਰ ਛੇ ਤਰੀਕ ਤੱਕ ਆਈ। ਹੁਣ ਪੰਥ ਦਰਦੀਆਂ ਨਾਲੋਂ ਜ਼ਿਆਦਾ ਸਰਕਾਰੀ ਬੰਦੇ ਦੇਣ ਦਿਖਾਈ। ਇਹਨਾਂ ਦਿਨਾਂ ਵਿੱਚ ਬਣੇ ਕਾਫਲੇ ਨੇ ਸਰਕਾਰ ਦੀ ਨੀਂਦ ਉਡਾਈ ਤੇ ਤੋੜਨ ਲਈ ਇਸ ਪੰਥਕ ਕਾਫਲੇ ਨੂੰ ਸਰਕਾਰ ਨੇ ਗੁਪਤ ਨੀਤੀ ਬਣਾਈ। ਗੁਰਸਿੱਖਾਂ ਦੇ ਭੇਖ ਬਣਾ ਕੇ ਪੁਲਿਸ ਗੁਰਦੁਆਰਾ ਅੰਬ ਸਾਹਿਬ ਵਿੱਚ ਆਈ ਤੇ ਗੇਟ ਵੜਦਿਆਂ ਹੀ ਲਾਇਆ ਜੈਕਾਰਾ ਤੇ ਗੱਜ ਕੇ ਫਤਿਹ ਬੁਲਾਈ। ਭਾਈ ਸਾਹਿਬ ਦੇ ਨੇੜੇ ਜਾ ਕੇ ਆਪਣੀ ਨੀਤੀ ਉਹਨਾਂ ਪੁਗਾਈ ਤੇ ਚੱਕ ਕੇ ਸੁੱਟ ਲਿਆ ਗੱਡੀ ਦੇ ਵਿੱਚ ਤੇ ਗੱਡੀ ਉੱਥੋਂ ਭਜਾਈ। ਧੱਕਾ ਮੁੱਕੀ ਕਰਕੇ ਉੱਥੇ ਇੱਕ Singh ਦੀ ਦਸਤਾਰ ਵੀ ਲਾਹੀ ਤੇ ਅੱਗ ਵਾਂਗੂ ਇਹ ਖਬਰ ਫੈਲ ਗਈ ਕਿ ਪੁਲਿਸ ਨੇ ਚੱਕ ਲਿਆ ਗੁਰਬਖਸ਼ Singh ਭਾਈ। ਸ਼ੁਰੂ ਹੋ ਗਏ ਰੋਸ ਪ੍ਰਦਰਸ਼ਨ, ਹਰ ਕੋਈ ਗੁੱਸੇ 'ਚ ਦੇਵੇ ਦਿਖਾਈ। ਰਾਤ ਇੱਕ ਵਜੇ ਜਦ ਹੋਇਆ ਕਾਰਾ, ਸਿੰਘਾਂ ਨੇ ਮੋਰਚੇ ਵੱਲ ਦੌੜ ਲਗਾਈ। ਲੁਧਿਆਣੇ ਦੇ ਦਮਨਦੀਪ ਨੇ ਆਣ ਵਾਰੀ ਪੁਗਾਈ, ਕਹਿੰਦਾ ਦਿਓ ਇਜਾਜ਼ਤ ਮੈਨੂੰ, ਹੁਣ ਮੇਰੀ ਵਾਰੀ ਆਈ। ਜਦ ਤੱਕ ਆਉਂਦੇ ਨਹੀਂ ਭਾਈ ਸਾਹਿਬ ਤੇ ਜਾਂ ਹੁੰਦੀ ਨਹੀਂ ਸਿੰਘਾਂ ਦੀ ਰਿਹਾਈ, ਇਸ ਮੋਰਚੇ ਤੇ ਬੈਠਣ ਦੇ ਲਈ ਮੰਗੇ ਗੁਰੂ ਕੋਲੋਂ ਅਗਵਾਈ। ਦਿੱਤੀਆਂ ਅਸੀਸਾਂ ਹਰ ਇੱਕ ਉਸ ਨੂੰ, ਤੇਰਾ ਦਾਤਾ ਹੋਵੇ ਸਹਾਈ, ਪਰ ਸਰਕਾਰੀ ਟੁੱਕੜ ਬੋਚਾਂ ਕੋਲੋਂ ਇਹ ਗੱਲ ਗਈ ਨਾ ਪਚਾਈ। ਝੱਟ ਫੋਨ ਚੁੱਕ ਟੁੱਕੜ ਬੋਚਾਂ ਨੇ ਆਪਣੀ ਗੱਲ ਸੁਣਾਈ ਵੀ ਤੁਸੀਂ ਤਾਂ ਚੱਕਿਆ ਇੱਕ Singh ਨੂੰ, ਇੱਥੇ ਸਿੰਘਾਂ ਨੇ ਲਾਈਨ ਲਗਾਈ। ਹਰ ਕੋਈ ਜਜ਼ਬਾ ਕੁਰਬਾਨੀ ਦਾ ਲੈ ਕੇ ਕਰਨਾ ਚਾਹੁੰਦਾ ਸੇਵਾ ਚਾਈ ਚਾਈ, ਤੇ ਦੋ ਦਿਨ ਮਗਰੋਂ ਸਰਕਾਰੀ ਟੁਕੜੀ ਭਾਈ ਸਾਹਿਬ ਨੂੰ ਛੱਡ ਆਈ। ਹੁਣ ਸੰਘਰਸ਼ ਵਿੱਚ ਪਹਿਲਾਂ ਨਾਲੋਂ ਵੀ ਦੁੱਗਣੀ ਤੇਜ਼ੀ ਆਈ, ਪਰ ਨਾਲ ਨਾਲ ਹੀ ਟੁੱਕੜ ਬੋਚਾਂ ਨੇ ਆਪਣੀ ਪੂਰੀ ਧਾਕ ਬਣਾਈ। ਗੁਰਬਖਸ਼ Singh ਦੇ ਹੋ ਕੇ ਨੇੜੇ ਉਹਨਾਂ ਨਵੀਂ ਵਿਉਂਤ ਬਣਾਈ, ਜਜ਼ਬੇ ਤੇ ਕੁਰਬਾਨੀ ਵਾਲਾ ਨਾ ਨੇੜੇ ਦੇਵੇ ਦਿਖਾਈ।
ਸੰਘਰਸ਼ ਕਮੇਟੀ ਦੇ ਮੁੱਢਲੇ ਢਾਂਚੇ ਵਿੱਚ ਨਾਮੋਸ਼ੀ ਛਾਈ, ਸਮਝ ਪਾਏ ਨਾ ਸਰਕਾਰੀ ਨੀਤੀ ਜੋ ਉਹਨਾਂ ਨੇ ਘੇਰਾਬੰਦੀ ਬਣਾਈ। ਦਿਨ ਬੀਤਦੇ ਗਏ, ਰੋਸ ਵੱਧਦਾ ਗਿਆ, ਸੰਗਤ ਹੜ੍ਹ ਦਾ ਰੂਪ ਲੈ ਆਈ, ਪਰ ਗੁਰਬਖਸ਼ singh ਨੂੰ ਉਹਨਾਂ ਬਾਝੋਂ ਕੁਝ ਹੋਰ ਨਾ ਦੇਵੇ ਦਿਖਾਈ। ਉਹੀ ਬੋਲਣ, ਉਹੀ ਦੇਖਣ ਤੇ ਉਹੀ ਦੇਣ ਸੁਣਾਈ, ਜਿਨ੍ਹਾਂ ਟੁੱਕੜਾਂ ਦੀ ਸਰਕਾਰ ਨੇ ਇੱਕ ਖੂਫੀਆ ਟੀਮ ਬਣਾਈ। ਤੇ ਉਸ ਖੂਫੀਆ ਟੀਮ ਨੇ ਮੁੜ ਕੇ ਆਪਣੇ ਕੀ ਰੰਗ ਵਿਖਾਏ, ਕੀ ਕੀ ਕਾਰੇ ਕੀਤੇ, ਕਿਸ ਤਰ੍ਹਾਂ ਇਸ ਲਹਿਰ ਨੂੰ ਹਾਈਜੈਕ ਕਰ ਲਿਆ, ਕਿਸ ਤਰ੍ਹਾਂ ਇਹ ਮੂਵਮੈਂਟ ਇੱਕ ਹੋਰ ਹੀ ਦਿਸ਼ਾ ਵੱਲ ਨੂੰ ਚੱਲ ਪਈ। ਸੋ ਉਸ ਬਾਰੇ ਜਾਣਕਾਰੀ ਅਸੀਂ ਅਗਲੀ ਰਿਕਾਰਡਿੰਗ ਰਾਹੀਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਲਈ satpal singh dugri ਵੱਲੋਂ ਗੁਰਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।